ਕੀ ਕਹਿਣਾ ਚਾਹੋਗੇ ਹਸਪੀਟਲ ਬਾਰੇ?
ਹੋਸਪਿਟਲ ਦਾ ਸਟਾਫ ਵਧੀਆ, ਡਾਕਟਰ ਸਾਹਿਬ ਆਪੇ ਬਹੁਤ ਵਧੀਆ ਨੇ।
ਡਾਕਟਰ ਜੀ ਦਾ ਮੈਂ ਬਹੁਤ ਵਧੀਆ ਧੰਨਵਾਦ ਕਰਦੇ, ਜਿੱਦਾਂ ਬੱਚਿਆਂ ਨੇ ਮੇਰਾ ਪੂ- ਪੂਰਾ ਪੂਰਾ ਸਾਥ ਦਿੱਤਾ।
ਹੋਸਪਿਟਲ ਅੱਛਾ, ਛੇ ਮਹੀਨੇ ਤੋਂ ਅਸੀਂ ਸਾਰੇ ਹੀ ਇੱਥੇ ਹੀ ਆਉਂਦੇ ਹਾਂ। ਕੰਪਰੋਮਾਈਜ਼ ਕਰਦੇ ਆ ਅਸੀਂ, ਪੇਮੈਂਟ ਵੀ ਜਿੱਦਾਂ ਦਿੰਦੇ ਗਏ ਆ ਆਰਾਮ ਨਾਲ, ਉੱਦਾਂ ਉੱਦਾਂ ਲੈਂਦੇ ਰਹੇ ਆ।
ਮੇਰਾ ਨਾਮ ਗੁਰਚਰਨ ਕੌਰ।
ਹਾਂਜੀ, ਤੇ ਕੀ ਪ੍ਰੋਬਲਮ ਕੀ ਹੈਗੀ ਸੀ ਤੁਹਾਨੂੰ?
ਮੇਰੇ ਪੇਟ 'ਚ ਹੀ ਦਰਦ ਹੀ ਹੋਈ ਸੀ।
ਤੇ ਬਾਹਰ ਵੀ ਕਿਸੇ ਡਾਕਟਰ ਨੂੰ ਵਿਖਾਇਆ?
ਨਹੀਂ ਜੀ, ਸਭ ਤੋਂ ਪਹਿਲਾਂ ਇੱਥੇ ਹੀ ਆਈ ਸੀ।
ਹਾਂਜੀ, ਤੇ ਕੀ ਹੋਇਆ ਕੀ ਸੀ ਕੋਈ?
ਇਸੇ ਪੇਟ 'ਚ ਦਰਦ ਹੋਈ ਤੇ ਇੱਧਰ ਨਾ ਉਸ ਪੇਟ 'ਚ ਨਾ ਸੋਜ ਆ ਗਈ ਤੇ ਇਨਫੈਕਸ਼ਨ ਹੋਈ। ਡਾਕਟਰ ਜੀ ਕਹਿੰਦੇ ਇਨਫੈਕਸ਼ਨ, ਸੋਜ, ਪੇ- ਪੇਟ ਮੇਰਾ ਤਾਂ ਇੱਥੇ ਹੀ ਆ ਗਿਆ। ਫਿਰ ਇਹ ਡਾਕਟਰ ਜੀ ਨੇ ਦੇਖ ਕੇ ਦਿ- ਦਿਖਾਇਆ। ਫਿਰ ਫਿਰ ਡਾਕਟਰ ਜੀ ਕਹਿੰਦੇ ਪੇਟ 'ਚ ਨਾ ਵੀ ਚੈੱਕ ਕਰਨਾ। ਫਿਰ ਇਹਨਾਂ ਨੇ ਡਾਕਟਰ ਵੱਡੇ ਇੱਕ ਹੋਰ ਨੂੰ ਬੁਲਾਇਆ ਤੇ ਫਿਰ ਇਹਨਾਂ ਨੇ ਸਕੈਨ ਕੇ ਕਰਵਾਈ ਆ ਕੇ ਫਿਰ ਇਹਨਾਂ ਨੇ ਫਿਰ ਪੋਟੀ ਵਾਲਾ ਰਸਤਾ ਬੰਦ ਹੋ ਗਿਆ ਸੀ।
ਠੀਕ ਹੈ, ਆਪਰੇਸ਼ਨ ਹੋਇਆ ਹੁਣ?
ਦੋ ਆਪਰੇਸ਼ਨ ਹੋਏ ਨੇ।
ਤੇ ਹੁਣ ਕਿਸ ਤਰ੍ਹਾਂ ਤਬੀਅਤ ਕਿਸ ਤਰ੍ਹਾਂ?
ਹੁਣ ਠੀਕ ਹੈ।
ਬਿਲਕੁਲ ਠੀਕ ਹੈ?
ਹਾਂਜੀ।
ਸਟਾਫ ਕਿਦਾਂ ਦਾ?
ਸਟਾਫ ਬਹੁਤ ਵਧੀਆ ਹੈ।
ਕੀ ਕਹਿਣਾ ਚਾਹੋਗੇ ਡਾਕਟਰ ਨੂੰ?
ਡਾਕਟਰ ਜੀ ਦਾ ਮੈਂ ਬਹੁਤ ਵਧੀਆ ਧੰਨਵਾਦ ਕਰਦੇ, ਜਿੱਦਾਂ ਬੱਚਿਆਂ ਨੇ ਮੇਰਾ ਪੂ- ਪੂਰਾ ਪੂਰਾ ਸਾਥ ਦਿੱਤਾ।
ਤੇਜਿੰਦਰ ਸਿੰਘ।
ਤਜਿੰਦਰ ਜੀ, ਉਹ ਇਹ ਕੀ ਲੱਗ ਰਹੇ ਤੁਹਾਡੇ?
ਮੇਰੇ ਮਾਮੇ ਨੇ।
ਅੱਛਾ, ਕੀ ਪ੍ਰੋਬਲਮ ਆਈ ਸੀ ਉਹਨਾਂ ਨੂੰ?
ਇਹਨਾਂ ਦੀ ਉਹ ਲੈਟਰਿੰਗ ਵਾਲਾ ਰਾਹ ਰੁਕ ਗਿਆ ਸੀ ਤੇ ਫਿਰ ਸਕੈਨਿੰਗ ਵਗੈਰਾ ਇਹਨਾਂ ਨੇ ਕਰਵਾਈ ਬਾਹਰੋਂ ਤੇ E S E S E M ਚੋਂ ਕਰਾਈ ਸੀਗੀ।
ਅੱਛਾ ਜੀ।
ਤੇ ਉਹਨਾਂ ਨੇ, ਡਾਕਟਰਾਂ ਨੇ ਕਿਹਾ ਜੀ ਇਮੀਡੀਏਟਲੀ ਆਪਰੇਸ਼ਨ ਕਰਨਾ ਪਏਗਾ ਇਹਨਾਂ ਦਾ।
ਜੀ।
ਫਿਰ ਇਹ ਕਹਿੰਦੇ ਫਿਰ ਤੁਸੀਂ ਉੱਥੇ ਨਾ ਕਰਾਈਓ, ਤੁਸੀਂ ਇੱਥੇ ਲੈ ਆਓ।
ਕਿਹੜੇ ਹਸਪੀਟਲ ਆਏ ਤੁਸੀਂ?
ਫਿਰ ਮਹਾਜਨ ਮੈਡੀਸਿਟੀ।
ਤੇ ਆਪਰੇਟ ਤੋਂ ਬਾਅਦ ਬਿਲਕੁਲ ਠੀਕ ਹੈ?
ਹਾਂ।
ਆਪਰੇਟ ਕਰਨ ਤੋਂ ਬਾਅਦ ਠੀਕ ਹੈ ਬਿਲਕੁਲ?
ਆਪਰੇਸ਼ਨ ਠੀਕ ਹੋ ਗਿਆ।
ਠੀਕ ਹੋ ਗਿਆ?
ਹਾਂ, ਦੋ ਦੋ ਹੋਏ ਨੇ ਆਪਰੇਸ਼ਨ।
ਕੋਈ ਤਕਲੀਫ ਤੇ ਨਹੀਂ ਆਈ ਬਾਅਦ 'ਚ ਕੋਈ?
ਨਹੀਂ ਨਹੀਂ, ਕੋਈ ਆਪਰੇਸ਼ਨ।
ਕੀ ਕਹਿਣਾ ਚਾਹੋਗੇ ਹਸਪੀਟਲ ਬਾਰੇ?
ਹੋਸਪਿਟਲ ਦਾ ਸਟਾਫ ਵਧੀਆ, ਡਾਕਟਰ ਸਾਹਿਬ ਆਪੇ ਬਹੁਤ ਵਧੀਆ ਨੇ।
ਹੂੰ।
ਬੋਲ ਬਾਣੀ 'ਚ ਬਹੁਤ ਅੱਛੇ ਨੇ। ਕੰਪਰੋਮਾਈਜ਼ ਕਰਦੇ ਆ, ਅਸੀਂ ਪੇਮੈਂਟ ਵੀ ਜਿੱਦਾਂ ਦਿੰਦੇ ਗਏ ਆ ਆਰਾਮ ਨਾਲ, ਉੱਦਾਂ ਉੱਦਾਂ ਲੈਂਦੇ ਰਹੇ ਆ।
ਹੋਰ ਮਰੀਜ਼ਾਂ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ, ਹਸਪੀਟਲ ਬਾਰੇ?
ਹੋਸਪਿਟਲ ਅੱਛਾ, ਛੇ ਮਹੀਨੇ ਤੋਂ ਅਸੀਂ ਸਾਰੇ ਹੀ ਇੱਥੇ ਹੀ ਆਉਂਦੇ ਹਾਂ।
ਫੈਮਿਲੀ ਡਾਕਟਰ ਬਣ ਗਏ।
ਹਾਂ, ਫੈਮਿਲੀ ਡਾਕਟਰ ਵਾਂਗੂ ਹਿਸਾਬ ਨਾਲ, ਕੋਈ ਤਕਲੀਫ ਹੋਵੇ ਇੱਥੇ ਹੀ ਆਉਂਦੇ ਹਾਂ ਅਸੀਂ।
ਠੀਕ ਹੈ।
ਤੇ ਪਹਿਲਾਂ ਵੀ ਇਹਨਾਂ ਦਾ ਇਲਾਜ ਇੱਥੇ ਹੀ ਚੱਲਦਾ ਸੀਗਾ ਤੇ ਫਿਰ ਇਹਨਾਂ ਨੂੰ ਪਤਾ ਸੀ ਸਾਰਾ ਕੁਛ ਇਹਨਾਂ ਬਾਰੇ।
ਠੀਕ।
ਫਿਰ ਅਸੀਂ ਸਮਝਿਆ ਕਿ ਇੱਥੇ ਆਪਰੇਸ਼ਨ ਕਰਾਉਣਾ ਹੀ ਠੀਕ ਹੈ। ਇਹਨਾਂ ਨੂੰ ਇਹਨਾਂ ਬਾਰੇ ਪਤਾ ਹੈਗਾ ਸਾਰਾ।
ਅ, ਮੇਰਾ ਨਾਮ ਡਾਕਟਰ ਨੌਸ਼ੀਨ ਹੈ ਤੇ ਮੈਂ ਮਹਾਜਨ ਮੈਡੀਸਿਟੀ ਦੇ ਵਿੱਚ ਮੈਡੀਕਲ ਆਫੀਸਰ ਦੀ ਪੋਸਟ 'ਤੇ ਕੰਮ ਕਰ ਰਹੀ ਹਾਂ। ਪੇਸ਼ੈਂਟ ਸਾਡੇ ਜਿਨ੍ਹਾਂ ਦਾ ਨਾਮ ਗੁਰਚਰਨ ਕੌਰ ਹੈ, ਇਹਨਾਂ ਦੇ ਪੇਟ 'ਚ ਬਹੁਤ ਜ਼ਿਆਦਾ ਦਰਦ ਸੀਗਾ। ਬੜੀ ਮੁਸ਼ਕਿਲ ਦੇ ਨਾਲ ਮਤਲਬ ਇੱਥੇ ਆਏ ਸੀਗੇ ਤੇ ਜਦੋਂ ਅਸੀਂ ਇਹਨਾਂ ਦਾ ਐਕਸਰੇ ਕਰਵਾਇਆ, ਸੀਟੀ ਐਬਡੋਮਨ ਕਰਾਇਆ, ਤਾਂ ਸਾਨੂੰ ਪਤਾ ਲੱਗਾ ਕਿ ਇਹਨਾਂ ਦੀ ਅੰਤੜੀਆਂ 'ਚ ਬੰਨ ਪਿਆ ਹੋਇਆ ਹੈ। ਫਿਰ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਆਪਰੇਟ ਕਰਵਾਇਆ। ਆਪਰੇਟ ਕਰਵਾਉਣ ਤੋਂ ਬਾਅਦ ਇਹਨਾਂ ਦੇ ਇਲੀਓਸਟਮੀ ਕੀਤੀ ਗਈ, ਯਾਨੀ ਲੈਟਰਿਨ ਵਾਲਾ ਰਸਤਾ ਜਿਹੜਾ ਉਹ ਪੇਟ 'ਤੇ ਬਣਾ ਦਿੱਤਾ ਗਿਆ ਤੇ ਕੁਝ ਦਿਨਾਂ ਲਈ ਉਹਨੂੰ ਉਵੇਂ ਹੀ ਰਹਿਣ ਦਿੱਤਾ ਗਿਆ।
ਅਤੇ ਮਹੀਨੇ ਡੇਢ ਮਹੀਨੇ ਬਾਅਦ ਅਸੀਂ ਉਹੀ ਇਲੀਓਸਟਮੀ ਇਹਨਾਂ ਦੀ ਕਲੋਜ਼ ਕਰਕੇ ਅਤੇ ਜਿਹੜਾ ਇੰਨਾ ਪੁਰਾਣਾ ਇਹਨਾਂ ਦਾ ਰਸਤਾ ਸੀਗਾ ਲੈਟਰਿਨ ਵਾਲਾ, ਉਹਨੂੰ ਉਹਦੇ ਨਾਲ ਜੋੜ ਦਿੱਤਾ ਅਤੇ ਹੁਣ ਆਹ ਪੇਸ਼ੈਂਟ ਬਿਲਕੁਲ ਤੰਦਰੁਸਤ ਹੈ, ਤੁਰਦਾ ਫਿਰਦਾ ਹੈ, ਸਭ ਚੀਜ਼ਾਂ ਖਾ ਸਕਦਾ ਹੈ, ਆਪਣਾ ਡੇਲੀ ਦੀ ਜੋ ਕਿਰਿਆ ਹੈਗੀ ਹੈ ਉਹ ਸਭ ਆਰਾਮ ਨਾਲ ਕਰ ਰਿਹਾ।
ਪ੍ਰੋਬਲਮ ਕਿਸ ਤਰ੍ਹਾਂ ਹੋਈ ਸੀ?
ਪ੍ਰੋਬਲਮ ਇਹਨਾਂ ਦੀ ਅੰਤੜੀਆਂ 'ਚ ਬੰਨ ਪੈ ਗਿਆ ਸੀਗਾ। ਇਹਨਾਂ ਨੂੰ ਪੱਥਰੀ ਦੀ ਵੀ ਪਹਿਲਾਂ ਤੋਂ ਸ਼ਿਕਾਇਤ ਸੀਗੀ ਅਤੇ ਇਹਨਾਂ ਨੇ ਇੰਨਾ ਧਿਆਨ ਨਹੀਂ ਦਿੱਤਾ। ਇਹਨਾਂ ਦੇ ਪੇਟ 'ਚ ਅਚਾਨਕ ਹੀ ਦਰਦ ਹੋਇਆ ਅਤੇ ਸਾਡੇ ਕੋਲ ਆਏ। ਫਿਰ ਅਸੀਂ ਐਕਸਰੇ ਵਗੈਰਾ ਕਰਵਾਇਆ ਅਤੇ ਉਹਦੇ 'ਚ ਪਤਾ ਲੱਗਾ ਕਿ ਬੰਨ ਪੈ ਗਿਆ। ਇਹਨਾਂ ਨੂੰ ਕਾਫੀ ਦਿਨਾਂ ਤੋਂ ਕਬਜ਼ ਵੀ ਰਹਿ ਰਹੀ ਸੀ।
ਇਹ ਪ੍ਰੋਬਲਮ ਹੁੰਦੀ ਕਿਉਂ ਆ?
ਇਸ ਤਰ੍ਹਾਂ ਹੁੰਦਾ ਕਿ ਜਿਸ ਤਰ੍ਹਾਂ ਓਲਡ ਏਜ ਦੇ ਵਿੱਚ ਕੀ ਹੁੰਦਾ ਹੈ ਕਿ ਮਸਲਸ ਜਿਹੜੇ ਨੇ ਕਮਜ਼ੋਰ ਹੋ ਜਾਂਦੇ ਨੇ, ਅੰਤੜੀਆਂ ਜਿਹੜੀਆਂ ਨੇ ਉਹ ਆਪਸ ਦੇ ਵਿੱਚ, ਜਿਵੇਂ ਕਿ ਸਾਨੂੰ ਪਤਾ ਹੀ ਹੈ, ਉਹਦਾ ਸਟਰਕਚਰ ਬੜਾ ਆਡਾ ਟੇਢਾ ਜਿਹਾ ਹੁੰਦਾ ਵੈ ਅਤੇ ਇੱਕ ਦੂਸਰੇ ਦੇ ਨਾਲ ਕਦੀ ਕਦੀ ਉਹ ਉਲਝ ਜਾਂਦੀਆਂ। ਉਲਝਣ ਦਾ ਕਰਕੇ ਫਿਰ ਰਸਤਾ ਜਿਹੜਾ ਉਹ ਬੰਨ ਪੈ ਜਾਂਦਾ ਉਹਨੂੰ, ਜਾਂ ਕਿਸੇ ਨੂੰ ਬਹੁਤ ਲੰਬੇ ਟਾਈਮ ਤੋਂ ਕਬਜ਼ ਰਹਿ ਰਹੀ ਹੋਵੇ ਅਤੇ ਉਹ ਸਟੂਲ ਜਿਹੜਾ ਉਹਨਾਂ ਦਾ ਹਾਰਡ ਹੋ ਜਾਂਦਾ। ਹਾਰਡ ਹੋਣ ਦਾ ਕਰਕੇ ਜਿਹੜੇ ਉਸ ਤੋਂ ਪਿਛਲੇ ਮਸਲਸ ਨੇ ਉਹ ਪੈਰਾਲਾਈਜ਼ ਹੋ ਜਾਂਦੇ ਨੇ, ਤਾਂ ਜੋ ਉੱਥੇ ਬੰਨ ਪੈ ਜਾਂਦਾ। ਫਿਰ ਸਾਨੂੰ ਉਹ ਪੋਰਸ਼ਨ ਜਿਹੜਾ ਉਹ ਕੱਟ ਕੇ ਸਾਨੂੰ ਕੱਢਣਾ ਪੈਂਦਾ।